ਉਹ ਪੁੱਛੋ ਕਿ ਕਿਹੜੇ ਕਿਸਾਨ ਕਿਸਾਨ ਜਿਹਨੇ ਇੱਕ ਬਿਆਨ ਵੀ ਦਿੱਤਾ ਹੈ ਇੱਕ ਬਿਆਨ ਵਿਹਾਂ ਯਾ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਗੇ ਨਾ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜ ਲਾਂਗੇ ਕਿੱਥੋਂ ਉਹਨਾਂ ਦੀ ਹੁਣ ਕਿੱਥੋਂ ਉਹਨਾਂ ਦੀ ਇਥੇ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਕੱਲੇ ਧਰਨੀ ਨੂੰ ਕੱਲੇ ਹਾਈਵੇ ਰੋਕਣੇ ਆਓ ਫਿਰ ਇੱਥੇ ਕੋਈ ਗਲ ਨਹੀਂ ਸੀ 하게 ਉਹ ਜ਼ਰੂਰ ਤੇ ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਗੇ ਇਸ ਗੱਲ ਦੀ ਮੰਗ ਕਰਨ ਹੋਰ ਪਾਣੀ ਕੀ ਦਾ ਵਿਚਾਰੇ ਖੇਤਾਂ ਦੇ ਵਿਚਾਰੇ ਆ ਅਧਰਿਕ ਤੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖੇ ਜੁਗਜਗ੍ਹਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖਿਆ ਸੀ ਅਤੇ ਬੁੱਢੇ ਨਾਲੇ ਤੇ ਬਹਿ ਕੇ ਕਦੇ ਕਿਤੇ ਬਹਿ ਕੇ ਕਦੇ ਕਿਤੇ ਬਹਿ ਕਿਤੇ ਨਾ ਹੋ ਕੁਇਨੋ ਚ ਮਿਲਿਆ ਕੋਈ ਤੋ ਨਾ ਬਸ ਸਾਡਾ ਤਾਂ ਆਪ ਦਾ ਚਲਾਉਂਦੇ ਆ ਕੰਨਾਂ ਦਾ ਸਾਰਾ ਹੋ ਜਾਂਦਾ ਉਹਨਾਂ ਦਾ ਵੀ ਬਰੋਨ ਹੋਊਗਾ ਪਬਲਿਕ करूंगी ਮੈਂ ਨਹੀਂ ਕਹਿੰਦਾ ਉਹ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ ਹੋ ਉਹ ਇੱਥੇ ਇਸੀ ਨਹੀਂ ਹੈਗੇ ਨਾ ਸਹੀ ਗੱਲ ਹੈ ਕੇਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਇਹ ਤੇ ਮੁਸ਼ਕਿਲ ਹੈ ਤਾਂ ਉਹ ਕਰਮੀ ਵਿੰਡੋਟਾਂ ਕਰਨਾ ਜਾਂ ਕਰਨੀ ਪੂਰੀ ਗੱਲ ਦੇ ਉੱਤੇ ਜਿੰਨਾ ਕੰਮ ਆਉਂਦਾ ਵਾ ਆ ਗੱਲ ਸੱਚ ਕਟੋ-ਕਟੇ ਬਣਨੀ ਚਾਹੀਦੀ ਮਾਮਾ ਪੈਣਾ ਆ ਮਾਮਾ ਪੈਣਾ ਆ ਕਿ ਉਹ ਦਿਨ ਭਰ ਗਿੰਤੀ ਚਾਹੀਦੀ ਹੋਂਡ ਨੇ ਦਿੱਤਾ ਨਹੀਂ ਕੁਲਿਆ ਦੀ ਫਿਕਰ ਕਰਨ ਵਾਲੀ ਹੈ ਉਹ ਇੱਕ ਬਿਆਨ ਹੀ ਚਲੋ ਆ ਦੇ ਹੱਕ ਤੇ ਉਹਨਾਂ ਇਹ ਤਾਂ ਕੋਈ ਹੋਰ ਲੜਾਈ ਹੈ। ਸਹਰਾ ਦੇ ਆਗੇ ਖੋ ਕੇ। ਹਾਂ। ਚਲੋ ਆਈ ਆਈ ਹੋਏ ਦੇਣਾ। ਨਹੀਂ ਕੋਈ ਗੱਲ ਨਹੀਂ। ਸਰਜੋਤ ਬੈਂਕ ਜਿੱਥੇ ਖੜੇ ਸਾਡੀ ਪਾਰਟੀ ਦੇ ਸੀਨੀਅਰ ਅਧਿਕਾਰੀ ਖੜੇ ਹੈ। মিডিਆ ਹਗਿਆ ਤੇ ਪੁਲਿਸ ਆ ਗਿਆ ਤੇ ਕੋਈ ਕਿਸੇ ਕਿਸਮ ਦੀ ਕਾਰ ਨਹੀਂ ਆਉਂਗੀ ਮੰਗੇ। ਇਹ ਤਾਂ ਧਰਤੀ ਉਹ ਹੈ ਜਿੱਥੇ ਜਿਹੜੀ ਮਤਲਬ ਧਖਾ ਲੋਕਾਂ ਨੂੰ ਲੰਘਾ ਸਿਕਾਉਣ ਵਾਲੀ ਕਰਤੀ ਪਏਗੀ ਤੇ ਕੋਣ ਕਮ ਕਰਦੀ ਬੈਠੇ। ਉਹ ਥੁੜੇ ਨਾਲ ਮੈਂ ਹੁਣ ਥੋੜਾ ਮੀਡੀਅਮ ਸੰਬੋਧਨ ਕਰਕੇ ਅੱਗੇ ਮੈਂ ਇਹਨਾਂ ਦੇ ਆਪਸ ਨਾਲ ਗੱਲ ਕਰਦਾ ਮੈਂ ਇੱਥੇ ਹਾਂ। ਮੈਂ ਇੱਥੇ ਰੂੰਗਾ। ਮੈਂ ਪਤਾ ਕਰਦਾ ਕਿ ਤੇ ਦਿਵਾਰੇ ਨਾਲ ਇੱਧਰੋਂ ਗੱਡੀਆਂ ਤੇ ਖਿੱਚ ਰਹੇ ਨੇ ਜਿਹਨੂੰ ਮੈਂ ਕਹਾਂ ਜਨ ਫੇਰ ਆ ਜਾਂਦੇ। ਪਹਿਲਾਂ ਪਤਾ ਕਰ ਲੈਣਾ ਹੈ ਤਾਂ ਨਹੀਂ ਉੱਥੇ। ਫਿਰ ਇਧਰੋਂ ਤੇਰਾ ਚੱਲੀਏ। ਹੋਰ ਕੀ ਕਰੀਏ ਠੀਕ ਹੈ। ਵੀ ਬੀ ਵੀ ਆਪਣੀਆਂ ਸਾਰੀ ਆਹਦੇ ਇੰਨੀ ਜਗ੍ਹਾ ਮੱਲੇ ਹੋਈ ਇਹਨਾਂ ਨੇ ਸਾਰੀ ਆਪਣੀਆਂ ਹੈ ਹਾਂ ਮੈਨੂੰ ਪਤਾ ਹੈ ਮੈਨੂੰ ਪਤਾ ਹੀ ਹੋ ਮੈਂ ਇੱਧਰ ਨੂੰ ਆਇਆ ਮੈਂ ਕਿਤੇ ਉੱਰ ਜਾਣਾ ਸੀ ਤਾਂ ਮੈਂ ਕੀ ਕਰਾਂ ਕੋਈ ਗੱਲ ਨਹੀਂ ਤੁਹਾਡੇ ਹੌਸਲੇ ਦੀ ਮੈਂ ਤਾਂ ਤੈਨੂੰ ਪ੍ਰਸ਼ੰਸਾ ਕਰਦਾ ਦੌਰ ਦਾ ਨਾਰਾ ਲਾ ਦੇ ਕਰਕੇ ਇਨਕਲਾਬ ਜ਼ਿੰਦਾਬਾਦ